ਹਾਂਜੀ ਬੇਟਾ, ਆਪਣੇ ਵਿੱਚ ਅੱਜ ਜਿਹੜੇ ਉਹ ਟੀਮ ਹੈ ਵਨ ਮੈਸ ਆਰਟ ਮੋਹਾਲੀ, ਇਸ ਟੀਮ ਦੇ ਦੋਨੋਂ ਕਲਾਕਾਰ ਜਿਨ੍ਹਾਂ ਨੇ ਇੱਕ ਬਹੁਤ ਹੀ ਅੱਛਾ ਜਿਹੜਾ ਥੀਮ ਸੀਗਾ ਯੁੱਧ ਨਸ਼ਿਆਂ ਵਿਰੁੱਧ ਦਾ, ਇੱਕ ਤੁਹਾਡੇ ਸਾਹਮਣੇ ਨਾਟਕ ਪੇਸ਼ ਕੀਤਾ। ਇਸ ਨਾਟਕ ਦਾ ਸੰਦੇਸ਼ ਇਹੀ ਹੈ, ਜਿਹਦੇ ਨਾਲ ਸੰਬੰਧਿਤ ਤੁਹਾਨੂੰ ਰੋਜ਼ ਹੀ ਵੀਡੀਓਜ਼ ਹੈ ਜਿਹੜੀਆਂ 9ਵੀਂ ਤੋਂ 12ਵੀਂ ਤੱਕ ਦੇ ਬੱਚਿਆਂ ਨੂੰ ਵੀਡੀਓਜ਼ ਹੈ ਜਿਹੜੀਆਂ ਉਹ ਪ੍ਰੋਜੈਕਟਰ ਤੇ ਵੀ ਦਿਖਾਈਆਂ ਜਾ ਰਹੀਆਂ ਲਗਾਤਾਰ। ਤੇ ਅੱਜ ਵੀ ਆਪਣੇ ਮਾਨਯੋਗ DO ਸਾਹਿਬ ਦੀ ਪਰਮਿਸ਼ਨ ਦੇ ਨਾਲ ਇਹ ਨਾਟਕ ਹੈ ਜਿਹੜਾ ਇਹਨਾਂ ਵੱਲੋਂ ਇੱਥੇ ਤੁਹਾਡੇ ਸਾਹਮਣੇ ਪੇਸ਼ ਕੀਤਾ ਗਿਆ। ਤੇ ਮੈਨੂੰ ਤਾਂ ਵਾਕਿਆ ਹੀ ਜਿਹੜੇ ਇਹਨਾਂ ਨੇ ਤਰੀਕੇ ਨਾਲ ਨਾਟਕ ਪੇਸ਼ ਕੀਤਾ, ਕੀ ਤੁਹਾਨੂੰ ਲੱਗਦਾ ਵੀ ਇਹ 'ਚ ਸੱਚਾਈ ਹੈ? ਹੱਥ ਖੜੇ ਕਰੋ ਜਿਨ੍ਹਾਂ ਨੂੰ ਲੱਗਦਾ ਵੀ ਇਹ ਵਾਕਿਆ ਹੀ ਸੱਚਾ ਹੈ। ਕੀ ਤੁਸੀਂ ਆਪਣੇ ਆਲੇ ਦੁਆਲੇ ਚੀਜ਼ਾਂ ਦੇਖਦੇ ਹੋ? ਤਾਂ ਇਹਦਾ ਮਤਲਬ ਇਹ ਹੈ, ਹੁਣ ਸਾਡੀ ਜ਼ਿੰਮੇਵਾਰੀ ਕੀ ਬਣਦੀ ਹੈ, ਜੇ ਅਸੀਂ ਵਾਕਈ ਆਪਣੇ ਆਲੇ ਦੁਆਲੇ, ਜ਼ਰੂਰੀ ਨਹੀਂ ਆਪਣੇ ਘਰ 'ਚ, ਆਪਣੇ ਗੁਆਂਢ 'ਚ, ਆਪਣੇ ਸਮਾਜ 'ਚ, ਆਪਣੇ ਕਿਸੇ ਰਿਸ਼ਤੇਦਾਰੀ 'ਚ ਅਜਿਹੀਆਂ ਸਮੱਸਿਆਵਾਂ ਦੇਖਦੇ ਹਾਂ, ਤਾਂ ਸਾਡੀ ਇਹ ਡਿਊਟੀ ਬਣਦੀ ਹੈ ਇੱਕ ਨੈਤਿਕ ਸਮਾਜ ਦੇ ਤੌਰ ਤੇ, ਸਮਾਜਿਕ ਜਿਹੜੇ ਆਪਣੇ ਹੋਣ ਦੇ ਤੌਰ ਤੇ, ਸਮਾਜ ਦੇ ਵਿੱਚ ਰਹਿਣ ਦੇ ਤੌਰ ਤੇ, ਕਿ ਅਸੀਂ ਉਹਨਾਂ ਦੇ ਵਿੱਚੋਂ ਇਸ ਜਿਹੜੀ ਬਿਮਾਰੀ ਨੂੰ ਦੂਰ ਕਰੀਏ, ਕਿਉਂਕਿ ਇਹ ਉਹ ਬਿਮਾਰੀ ਹੈ ਜਿਹੜੀ ਕਿ ਉਹਨਾਂ ਨੇ ਕਿਹਾ ਨਾ, ਜਵਾਨੀ ਵਿੱਚ ਹੀ ਭੋਗ ਪੈ ਜਾਂਦਾ ਹੈ। ਤਾਂ ਮੈਨੂੰ ਲੱਗਦਾ ਇਹ ਸ਼ਬਦ ਹੈ ਜਿਹੜਾ ਵਾਕਈ ਸਾਡੇ ਦਿਲਾਂ ਨੂੰ ਜਿਹੜਾ ਛੂਹਣ ਵਾਲਾ ਸ਼ਬਦ ਹੈ ਕਿ ਅਸੀਂ ਚਾਹੁੰਦੇ ਹੋਵਾਂਗੇ ਸਾਰੇ ਵੀ ਅਸੀਂ ਲੰਮੀਆਂ ਤੇ ਤੰਦਰੁਸਤ ਉਮਰਾਂ ਭੋਗ ਕੇ ਇਸ ਦੁਨੀਆ ਤੋਂ ਜਾਈਏ। ਤਾਂ ਉਹਦਾ ਇੱਕੋ ਹੀ ਆਪਣੇ ਕੋਲੇ ਇਹ ਹੈ ਕਿ ਆਪਾਂ ਕਿਸੇ ਵੀ ਬੁਰੀ ਆਦਤ ਦਾ, ਖਾਸ ਕਰ ਨਸ਼ਿਆਂ ਦਾ ਸ਼ਿਕਾਰ ਨਾ ਹੋਈਏ ਤੇ ਆਸ-ਪਾਸ ਜੇ ਕੋਈ ਐਸਾ ਸਾਨੂੰ ਮਿਲਦਾ ਹੈ ਤਾਂ ਉਸ ਨੂੰ ਵੀ ਅਸੀਂ ਆਪਣੇ ਵੱਲੋਂ ਪੁਰਜ਼ੋਰ ਕੋਸ਼ਿਸ਼ ਕਰਕੇ ਰੋਕੀਏ। ਮੇਰੇ ਵੱਲੋਂ ਆਪਣੀ ਜਿਹੜੀ ਇਹ ਟੀਮ ਹੈ, ਇਸ ਦਾ ਬਹੁਤ ਬਹੁਤ ਧੰਨਵਾਦ ਕਿ ਇਹਨਾਂ ਨੇ ਇੱਕ ਬਹੁਤ ਅੱਛਾ ਸੁਨੇਹਾ ਸਾਡੇ ਬੱਚਿਆਂ ਨੂੰ ਤੇ ਸਮਾਜ ਨੂੰ ਦਿੱਤਾ। Thank you. ਤੇ ਹੁਣ ਸਟਾਫ ਮੈਂਬਰ।